ਰਾਜੋਆਣਾ ਸਾਹਿਬ ਨੂੰ ਜਥੇਦਾਰ ਬਣਾਉਣ ਬਾਰੇ ਸੋਚ ਰਹੇ ਕਹਿੰਦੇ, ਕੋਈ ਇਸ ਤਰ੍ਹਾਂ ਦੀ ਖਬਰ ਆ ਰਹੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਸੰਭਾਵਨਾ ਵੀ ਹੈ ਕੋਈ?
ਨਹੀਂ, ਦੇਖੋ, ਚਰਚਾਵਾਂ ਤੇ ਸੀਗੀਆਂ, ਪਿਛਲੇ ਹਫਤੇ ਵੀ ਚੱਲੀਆਂ।
ਜੀ।
ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਅਚਾਨਕ ਪਟਿਆਲਾ ਜੇਲ੍ਹ 'ਚ ਬਲਵੰਤ ਸਿੰਘ ਰਾਜੋਆਣਾ ਦੀ ਮੁਲਾਕਾਤ ਕਰਦੇ ਨੇ।
ਹੂੰ। ਜੀ।
ਉਸ ਤੋਂ ਬਾਅਦ ਆ ਕੇ ਉਹ ਕੀ ਕਹਿੰਦੇ ਨੇ ਕਿ ਰਾਜੋਆਣਾ ਨੇ ਸੁਨੇਹਾ ਦਿੱਤਾ ਹੈ ਕਿ ਬਈ ਜੋ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ, ਸਿੱਖ ਸੰਸਥਾ ਦੇ ਜ਼ਰੀਏ ਹੁੰਦੀ ਹੈ, ਵਿਰੋਧ ਨਹੀਂ ਕੀਤਾ ਜਾਣਾ ਚਾਹੀਦਾ।
ਹੂੰ। ਹੂੰ।
ਉਹਨਾਂ ਨੇ ਸ਼ਾਇਦ ਇੱਕ ਟਿੱਪਣੀ ਜਥੇਦਾਰ ਬਣਾਉਣ ਨੂੰ ਲੈ ਕੇ ਵੀ ਕੀਤੀ ਆ ਕਿ ਉਹ ਇਹਦਾ ਸਵਾਗਤ ਕਰਨਗੇ।
ਜੀ ਜੀ।
ਇਹ ਤੋਂ ਅੱਗੇ ਆ ਜਾਓ, ਹੁਣ ਇਸੇ ਦਰਮਿਆਨ ਇੱਕ ਮੁਲਾਕਾਤ ਧਾਮੀ ਸਾਹਿਬ ਦੀ ਹੁੰਦੀ ਹੈ ਜਾ ਕੇ ਬਾਬਾ ਧੂਮਾ ਦੇ ਨਾਲ।
ਹੂੰ।
ਠੀਕ ਹੈ ਜੀ। ਹੁਣ ਇਧਰੋਂ ਕੁਲਦੀਪ ਸਿੰਘ ਗੜਗੱਜ ਜੀ ਪਟਿਆਲੇ ਕੁਝ ਧਾਰਮਿਕ ਸ਼ਖਸੀਅਤਾਂ ਨਾਲ ਵੀ ਮਿਲਦੇ ਨੇ।
ਜੀ।
ਹੁਣ ਇਸ ਸਾਰੇ ਨੂੰ ਜੇ ਤੁਸੀਂ ਵੇਖੋਗੇ, ਇਹ ਜਿਹੜਾ ਵਰਤਾਰਾ ਚੱਲ ਰਿਹਾ ਹੈ, ਤਾਂ ਉਹਦੇ 'ਚ ਹੁਣ ਬਾਬਾ ਧੂਮਾ ਕਹਿ ਰਿਹਾ ਕਿ ਮੈਂ 6 ਜੂਨ ਨੂੰ ਜੋ ਜਥੇਦਾਰ ਸਾਹਿਬ ਦਾ ਫਸੀਲ ਤੋਂ ਸੰਦੇਸ਼ ਹੈ ਉਹ ਰੋਕਾਂਗਾ।
ਹੂੰ। ਜੀ।
ਧਾਮੀ ਸਾਹਿਬ ਜਾਂਦੇ ਆ ਕਿ ਤੁਸੀਂ ਇਹ ਵਿਰੋਧ ਰੋਕ ਲਓ।
ਹੂੰ।
ਇਸੇ ਦਰਮਿਆਨ ਦੇਖੋ, ਹੁਣ ਚੀਜ਼ ਨੂੰ ਜੋੜੋਗੇ ਜਦੋਂ ਨਤੀਜੇ ਤੇ ਤਦੇ ਹੀ ਪਹੁੰਚੋਗੇ।
ਜੀ।
ਵਿਸ਼ਲੇਸ਼ਣ ਦਾ ਅਸੂਲ ਹੀ ਇਹ ਹੈ ਕਿ ਹੁਣ ਜਦ ਤੁਸੀਂ ਇਸ ਚੀਜ਼ ਨੂੰ ਜੋੜ ਕੇ ਦੇਖੋ ਕਿ ਉਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਜੀ ਪਟਿਆਲੇ ਜੇਲ੍ਹ 'ਚ ਪਹੁੰਚਦੇ, ਇਹਦਾ ਮਤਲਬ ਕੀ ਹੈ?
ਹੂੰ। ਹੂੰ।
ਇਹਦਾ ਮਤਲਬ ਇਹ ਹੋ ਸਕਦਾ ਕਿ ਵਿਚਾਲੜਾ ਰਸਤਾ ਕੱਢ ਦਿੱਤਾ ਜਾਵੇ ਕਿ ਬਾਬਾ ਧੂਮਾ ਜੀ ਵੀ ਖੁਸ਼ ਹੋ ਜਾਣ ਕਿ ਠੀਕ ਹੈ ਜੀ, ਜਥੇਦਾਰ ਲਾ ਦਿਓ ਰਾਜੋਆਣਾ ਨੂੰ, ਤੇ ਕਾਰਜਕਾਰੀ ਜਥੇਦਾਰ ਤੇ ਹੈਗੇ ਹੀ ਨੇ ਕੁਲਦੀਪ ਸਿੰਘ ਗੜਗੱਜ।
ਜੀ। ਹੂੰ। ਬਿਲਕੁਲ।
ਜਦ ਤੱਕ ਰਾਜੋਆਣਾ ਜੇਲ੍ਹ 'ਚ ਹੈ ਤਾਂ ਕਾਰਜਕਾਰੀ ਤਾਂ ਬੈਠੇ ਆ।
ਹੂੰ। ਬਿਲਕੁਲ, ਜੇ ਹੁਣ ਆਪਾਂ ਕਹਿ ਨਹੀਂ ਸਕਦੇ ਹੁੰਦੇ ਕੁਝ ਗੱਲਾਂ ਪਰ।
ਬਣ ਗਿਆ ਨਾ ਰਸਤਾ ਸਰ, ਬਣ ਗਿਆ ਨਾ ਰਸਤਾ।
ਹੂੰ।
ਤਾਂ ਇੱਕ ਹੋਰ ਵੀ ਮੈਂ ਸੰਧੂ ਸਾਹਿਬ ਨੂੰ ਸੁਣ ਰਿਹਾ ਸੀਗਾ, ਉਹਨਾਂ ਦਾ ਦਾਅਵਾ ਹੈ ਕਿ ਜੇ ਮੰਨ ਲਓ ਇਸ ਤਰ੍ਹਾਂ ਹੁੰਦਾ ਹੈ, ਰਾਜੋਆਣਾ ਨੂੰ ਜਥੇਦਾਰੀ ਮਿਲਦੀ ਹੈ, ਤਾਂ ਫਿਰ ਟੇਕ ਸਿੰਘ ਧਨੌਲਾ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੈ, ਇਹ ਵੀ ਬਦਲ ਜਾਣਗੇ।
ਹੂੰ। ਜੀ। ਹੂੰ। ਕੀ ਬਾਤ।
ਇਹ ਵੀ ਲੌਜੀਕਲੀ ਜੇ ਦੇਖੀਏ ਤਾਂ ਕਿਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਕੋਟੇ 'ਚੋਂ ਤਾਂ ਨਹੀਂ ਕੋਈ ਆ ਰਿਹਾ?
ਹੂੰ।
ਉਹ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ, ਉਹਨਾਂ ਦਾ ਵੀ ਸਟੈਂਡ ਜਿਹੜਾ ਹੈ ਉਹ ਨਾਲ ਖੜ ਗਏ ਨੇ।
ਜੀ। ਨਾਲ ਖੜੇ ਨੇ ਬਿਲਕੁਲ। ਜੀ ਜੀ।
ਤਾਂ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ।
ਗੱਲ ਇਹ ਆ ਕਿ ਇੰਟਰਸਟਿੰਗ ਹੈ ਸਾਰਾ ਜਿਹੜਾ ਇਹ ਵਰਤਾਰਾ ਹੈ ਨਾ, ਇੰਟਰਸਟਿੰਗ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਕਹਿ ਲਓ ਕਿ ਰਾਹਤ ਮਿਲ ਜਾਣੀ, ਉਸ ਤੋਂ ਬਾਅਦ ਇਹ ਚਰਚਾਵਾਂ ਨੇ ਜਨਮ ਲੈਣਾ, ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਫੇਰ ਬਦਲ ਜਿਹੜਾ ਉਹ ਵੇਖਿਆ ਜਾਵੇ, ਕਿਉਂਕਿ ਇਹਦੇ ਨਾਲ ਫਿਰ ਇੱਕ ਤਾਲਮੇਲ ਬੈਠ ਜਾਏਗਾ ਨਾ, ਬਾਬਾ ਧੂਮਾ ਜੀ ਵੀ ਸ਼ਾਂਤ ਹੋ ਜਾਣਗੇ, ਰਣਜੀਤ ਸਿੰਘ ਢੱਡਰੀਆਂ ਵਾਲੇ ਵੀ, ਤਾਂ ਮਤਲਬ ਕਿ ਸਾਰੇ ਸਿਮਰਨਜੀਤ ਸਿੰਘ ਮਾਨ ਵੀ ਸੈੱਟ ਹੋ ਗਏ, ਤੇ ਰਹਿ ਫਿਰ ਕੌਣ ਗਿਆ ਪੰਥਕ ਰਾਜਨੀਤੀ 'ਚ?
ਜੀ। ਹੂੰ। ਜੀ। ਹੂੰ।
ਫਿਰ ਜਾਂ ਤੇ ਰਹਿ ਗਏ ਬਰਾੜ ਸਾਹਿਬ ਹੋਰੀ ਜਿਹੜੇ ਮਤਲਬ ਕਿ ਇਹਨਾਂ ਤੋਂ ਵੱਖ ਹੋਏ ਨੇ, ਭਰਤੀ ਕਮੇਟੀ ਵਾਲੇ ਕਹਿ ਲਓ, ਤੇ ਜਾਂ ਫਿਰ ਰਹਿ ਗਿਆ ਅੰਮ੍ਰਿਤਪਾਲ ਸਿੰਘ ਹੋਰਾਂ ਵਾਲਾ ਧੜਾ।
ਜੀ। ਹੂੰ।
ਬਾਕੀ ਤੇ ਪੰਥਕ ਰਾਜਨੀਤੀ 'ਚ ਕਿਤੇ ਨਾ ਕਿਤੇ ਸੈੱਟ ਹੋ ਜਾਏਗਾ ਫਿਰ ਤੇ ਸਾਰਾ ਕੁਝ।
ਕੁੱਲ ਮਿਲਾ ਕੇ ਫੇਰ ਠੀਕ ਹੋ ਗਿਆ।
ਤੇ ਇਹ ਵੀ ਹੋ ਸਕਦਾ ਯਾਨੀ ਮੇਰਾ ਇਹ ਮੰਨਣਾ ਹੈ ਕਿ ਜੇ ਮੰਨ ਲਓ ਕੱਲ੍ਹ ਨੂੰ ਬੰਦੀ ਸਿੰਘਾਂ ਦੀ ਰਿਹਾਈ ਕਰਦੀ ਹੈ ਸੈਂਟਰ ਗਵਰਨਮੈਂਟ, ਦੇਖੋ ਭਾਜਪਾ ਦੇ ਨਾਲ ਜੁੜੇ ਜਿਹੜੇ ਸੂਤਰ ਆ ਸਾਡੇ ਨਾਲ ਗੱਲਬਾਤ ਕਰਦੇ, ਉਹ ਕਹਿੰਦੇ ਕਿ ਕੇਂਦਰ ਸਰਕਾਰ ਕੁਛ ਨਾ ਕੁਛ ਪੰਜਾਬ ਲਈ ਜਾਂ ਸਿੱਖਾਂ ਲਈ ਕਰੇਗੀ, ਉਹ ਕੁਝ ਵੀ ਹੋ ਸਕਦਾ।
ਜੀ ਜੀ। ਜੀ।
ਉਹਨੂੰ ਫਿਰ ਜਦੋਂ ਆਪਾਂ ਇਹ ਸੋਚਦੇ ਹਾਂ ਵੀ ਪੋਸਤ ਦੀ ਖੇਤੀ ਹੋ ਸਕਦੀ ਹੈ, ਬੰਦੀ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ, ਕੋਈ ਆਰਥਿਕ ਪੈਕੇਜ ਹੋ ਸਕਦਾ, ਪਰ ਜੇ ਇਸ ਨੁਕਤੇ ਨੂੰ ਫੜ ਕੇ ਚੱਲੋ ਕਿ ਬੰਦੀ ਸਿੰਘਾਂ ਦੀ ਰਿਹਾਈ, ਤਾਂ ਉਹਦੇ ਚੋਂ ਫਿਰ ਰਾਜੋਆਣਾ ਦਾ ਪਹਿਲਾ ਨੰਬਰ ਹੋਏਗਾ। ਠੀਕ ਹੈ ਨਾ ਜੀ?
ਦੇਖੋ ਸੱਚੀ ਜਿਵੇਂ ਤੁਸੀਂ ਕਹਿੰਦੇ ਗੱਲ ਜੁੜਦੀਆਂ ਨੇ।
ਕਿਉਂਕਿ ਉਹਨਾਂ ਦੀਆਂ ਸਟੇਟਮੈਂਟਾਂ ਐਂਟੀ ਖਾਲਿਸਤਾਨ ਵੀ ਹੈ, ਉਹਨਾਂ ਦੀਆਂ ਸਟੇਟਮੈਂਟਾਂ ਜਿਹੜੀਆਂ ਅਕਾਲੀ ਦਲ ਬਾਦਲ ਦੇ ਹੱਕ 'ਚ ਵੀ ਹੈ।
ਹੂੰ। ਜੀ।
ਕੱਲ੍ਹ ਨੂੰ ਇਹਨਾਂ ਦਾ ਗੱਠਜੋੜ ਹੋਣਾ ਹੈ, ਤਾਂ ਮੇਰੇ ਖਿਆਲ ਦੇ ਨਾਲ ਜੇ ਬੰਦੀ ਸਿੰਘਾਂ ਵਾਲਾ ਮੁੱਦਾ ਉਹਨਾਂ ਨੇ ਛੋਹਿਆ ਤਾਂ ਜੋ ਵੀ ਲਿਸਟ ਬਣੇਗੀ, 5 ਦੀ ਬਣੇ, 15 ਦੀ ਬਣੇ, ਮੈਨੂੰ ਨਹੀਂ ਪਤਾ, I don't know, ਪਰ ਰਾਜੋਆਣਾ ਟੌਪ ਤੇ ਹੋਣਗੇ।
ਹੂੰ। ਕਿਆ ਬਾਤ ਹੈ, ਕਿਆ ਬਾਤ। ਸੱਚੀ ਉਹ ਗੱਲਾਂ ਜਿਵੇਂ ਤੁਸੀਂ ਕਹਿੰਦੇ ਨੇ ਜੁੜਦੀਆਂ ਨੇ ਸਾਰੀਆਂ, ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜਦੀਆਂ ਨੇ।
ਜੁੜਦੀਆਂ ਨੇ ਨਾ ਜੀ। ਹਾਂਜੀ,
ਖੈਰ ਮਿੱਤਰ ਕਹਿ ਰਹੇ ਨੇ ਗ੍ਰੈਪੀ ਜੀ ਕੇ ਜਥੇਦਾਰ ਸਾਹਿਬ ਗੜਗੱਜ ਜੀ ਕਹਿੰਦੇ ਬਹੁਤ ਵਧੀਆ ਕੰਮ ਕਰ ਰਹੇ ਨੇ, ਔਰ ਦਲਜੀਤ ਸਿੰਘ ਸੰਧੂ ਜੀ ਕਹਿ ਰਹੇ ਨੇ
ਪੜ੍ਹੇ ਲਿਖੇ ਬਹੁਤ ਨੇ ਜੀ, ਉਹ ਵੀ ਬਹੁਤ ਸਮਝਦਾਰ ਨੇ।
ਜੀ।
ਵੈਸੇ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਬਹੁਤ ਪੜ੍ਹੇ ਸੀਗੇ, ਉਹਨਾਂ ਨੇ ਵੀ ਸ਼ਾਇਦ PhD ਕੀਤੀ ਹੋਈ ਹੈ ਜੀ, ਤੇ ਪਤਾ ਨਹੀਂ ਕਰ ਰਹੇ ਸੀਗੇ ਉਸ ਟਾਈਮ।
ਹੂੰ। ਜੀ।
ਤੇ ਕੁਲਦੀਪ ਸਿੰਘ ਗੜਗੱਜ ਤਾਂ ਮੈਂ ਇਹਨਾਂ ਨੂੰ ਸੁਣਦਾ ਰਿਹਾ ਜੀ ਟੈਲੀਵਿਜ਼ਨ ਡਿਬੇਟਾਂ 'ਚ, ਬਹੁਤ ਮਤਲਬ ਕਿ ਸੂਝਵਾਨ ਬੰਦੇ ਨੇ ਪੜ੍ਹਾਈ ਲਿਖਾਈ ਦੇ ਪੱਖੋਂ।
ਹੂੰ। ਜੀ।
ਜੇ ਪੜ੍ਹਾਈ ਲਿਖਾਈ ਵੀ ਹੁੰਦੀ ਹੈ ਇੱਕ, ਮਤਲਬ ਕਿ ਤੁਹਾਡੀ ਨੌਲੇਜ ਹੁੰਦੀ ਹੈ ਨਾ, ਆਲ ਰਾਊਂਡ ਨੌਲੇਜ ਕਿਸ ਤਰ੍ਹਾਂ ਦੀ ਰੱਖਦੇ।
ਤੁਹਾਡਾ ਚੀਜ਼ਾਂ ਨੂੰ ਵੇਖਣ ਦਾ, ਉਹਨਾਂ ਨੂੰ ਗ੍ਰੈਬ ਕਰਨ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਹੈ।
ਹਾਂਜੀ ਹਾਂਜੀ।